ਚਾਈਨਾ ਜਾਂ ਚੀਨ ਜਿਹਨੂੰ ਕਹਿ ਦਿੱਤਾ ਜਾਂਦਾ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਇਲੈਕਟ੍ਰਿਕ ਕਾਰਾਂ ਨੇ, ਉਹਨਾਂ ਦੀ ਵਿਕਰੀ ਦੇ ਉੱਤੇ ਉਹ ਕੰਟਰੋਲ ਕਰਦਾ ਜਾ ਰਿਹਾ, ਕਬਜ਼ਾ ਕਰਦਾ ਜਾ ਰਿਹਾ ਦੁਨੀਆ ਭਰ ਦੇ ਵਿੱਚ। ਇਹ ਕਿਵੇਂ ਸੰਭਵ ਹੋਇਆ ਜੀ?
ਇੱਕ ਤਾਂ ਗੱਲ ਇਹ ਹੈ ਜੀ ਕਿ ਜਦੋਂ ਅਸੀਂ ਇਹ ਚਾਈਨਾ ਦੇ ਵਿੱਚ ਇਲੈਕਟ੍ਰਿਕ ਮਾਰਕੀਟ ਦੀ, ਇਲੈਕਟ੍ਰਿਕ ਵਹੀਕਲ ਮਾਰਕੀਟ ਦੀ, ਚਾਈਨਾ ਦੀ ਜਿਹੜੀ ਇੰਡਸਟਰੀ ਆ ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ, ਤੇ ਸਾਡੇ ਬਹੁਤ ਸਾਰੇ ਦੇਖਣ ਸੁਣਨ ਵਾਲੇ ਉਹ ਕਹਿੰਦੇ ਕਿ ਅਸੀਂ ਤਾਂ ਕਦੀ ਸੁਣੀ ਹੀ ਨਹੀਂ ਇਹ ਕੰਪਨੀ ਜਿਹਦਾ ਤੁਸੀਂ ਨਾਂ ਲੈਂਦੇ ਹੋ।
ਹੂੰ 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 ਹੂੰ
ਹੁਣ ਸਾਡੇ ਹਰ ਇੱਕ ਦੀ ਜੇਬ ਦੇ ਵਿੱਚ ਫੋਨ ਆ, ਸਾਡੇ ਮਾਈਕਰੋਫੋਨ ਲੱਗੇ ਹੋਏ ਨੇ, ਕੈਮਰੇ ਲੱਗੇ ਹੋਏ ਨੇ। ਕੈਮਰਾ ਹੋ ਸਕਦਾ ਜਾਪਾਨ 'ਚ ਬਣਿਆ ਹੋਵੇ, ਉਹਦੇ ਇੰਟਰਨਲ ਪਾਰਟ ਜਿਹੜੇ ਨੇ ਚਾਈਨਾ ਦੇ ਹੀ ਹੋਣ, ਪਤਾ ਨਹੀਂ ਕਿੱਥੋਂ ਕੀ ਕੀ ਬਣਿਆ, ਸਾਨੂੰ ਪਤਾ ਹੀ ਨਹੀਂ ਬਹੁਤ ਚੀਜ਼ਾਂ ਦੇ ਬਾਰੇ, ਅਸੀਂ ਕਿਹੜਾ ਖੋਲ੍ਹ ਕੇ ਦੇਖਦੇ ਹਾਂ।
ਜੀ। ਹੂੰ ਹੂੰ
ਸੋ ਚਾਈਨਾ ਨੇ ਹੌਲੀ ਹੌਲੀ ਇਨਵੈਸਟ ਕੀਤਾ ਔਰ ਲੰਬਾ ਸਮਾਂ ਤੇ ਇਨਵੈਸਟ ਕੀਤਾ। ਕਦੋਂ ਤੋਂ ਇਲੈਕਟ੍ਰਿਕ ਗੱਡੀਆਂ ਦੇ ਵਿੱਚ? ਸੰਨ 2000 ਤੋਂ ਬਾਅਦ ਕਹਿੰਦੇ ਸ਼ੁਰੂ ਕਰਤਾ ਜੀ ਉਹਨਾਂ ਨੇ ਕੰਮ।
ਅੱਛਾ ਜੀ।
ਉਹਨਾਂ ਨੇ ਆਪਣੀ ਸਰਕਾਰ ਵੱਲੋਂ ਲੋਕਾਂ ਨੂੰ ਇਨਸੈਂਟਿਵ ਦੇਣੇ ਸ਼ੁਰੂ ਕੀਤੇ ਕਿ ਇਹ 'ਤੇ ਖੋਜ ਕਰੋ, ਇਹ 'ਤੇ ਕੰਮ ਕਰੋ, ਇੰਡਸਟਰੀਜ਼ ਕਾਇਮ ਕੀਤੀਆਂ।
ਹੂੰ
ਉਹਦੇ ਨਾਲ ਕਹਿੰਦੇ ਘਾਟੇ ਵੀ ਸਰਕਾਰ ਨੂੰ ਝੱਲਣੇ ਪਏ ਤੇ ਵਿਕਰੀ ਹੋਈ ਵੀ ਨਹੀਂ ਸ਼ੁਰੂ ਵਿੱਚ, ਤੇ ਕੰਪਨੀਆਂ ਦਾ ਆਪਸ ਵਿੱਚ ਖਾਮਖਾ ਦਾ ਕੰਪੀਟੀਸ਼ਨ ਵੀ ਹੋ ਗਿਆ, ਪਰ ਅਲਟੀਮੇਟਲੀ ਇਸ ਚੀਜ਼ ਨੇ ਉਹਨਾਂ ਨੂੰ ਪੇ ਆਫ ਕੀਤਾ।
ਹੂੰ
ਸੋ ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਜੀ। ਜਿਹੜੀ ਦੁਨੀਆ ਦੇ ਵਿੱਚ ਅਸੀਂ ਪਹਿਲਾਂ ਕੈਨੇਡਾ ਦੀ ਗੱਲ ਕੀਤੀ ਹੈ, ਇਹ ਮੰਨਿਆ ਜਾਂਦਾ ਹੈ ਕਿ 2025 ਵਿੱਚ ਦੁਨੀਆ ਭਰ ਵਿੱਚ ਜਿੰਨੀਆਂ ਕਾਰਾਂ ਵਿਕਣਗੀਆਂ, ਗੱਡੀਆਂ ਵਿਕਣਗੀਆਂ, ਉਹਦੇ ਵਿੱਚੋਂ 1/4, ਚੌਥਾ ਹਿੱਸਾ ਜਿਹੜੀ ਆ ਉਹ ਇਲੈਕਟ੍ਰਿਕ ਗੱਡੀ ਹੋਵੇਗੀ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿਣਾ ਹੈ ਇੰਟਰਨੈਸ਼ਨਲ ਐਨਰਜੀ ਏਜੰਸੀ ਦਾ, ਜਿਨ੍ਹਾਂ ਨੇ ਕਿਹਾ ਕਿ 2030 ਤੱਕ ਇਹ ਜਿਹੜੀ ਪਰਸੈਂਟੇਜ ਹੈ 25% ਤੋਂ 40% ਹੋ ਜਾਵੇਗੀ। ਦੁਨੀਆ ਦੇ ਵਿੱਚ ਜਿੰਨੀ ਇਲੈਕਟ੍ਰਿਕ ਵਹੀਕਲ ਦੀ ਮੇਜਰ ਮਾਰਕੀਟ ਹੈ, ਉਹਦੇ ਵਿੱਚੋਂ ਸਭ ਤੋਂ ਵੱਡੀ ਮਾਰਕੀਟ ਚਾਈਨਾ ਦੀ ਆਪਣੀ ਹੈ। 2024 ਦੇ ਵਿੱਚ ਉਸ ਵਿੱਚ 40% ਦਾ ਵਾਧਾ ਹੋਇਆ। ਤੇ ਚੀਨ ਦੀ ਅਸੀਂ ਗੱਲ ਕਰੀਏ ਤੇ ਉਹਨਾਂ ਵਿੱਚ ਤਕਰੀਬਨ ਅੱਧੀਆਂ ਤੋਂ ਜ਼ਿਆਦਾ ਜਿਹੜੀਆਂ ਗੱਡੀਆਂ ਚੀਨ ਵਿੱਚ ਵਿਕੀਆਂ ਉਹ ਇਲੈਕਟ੍ਰਿਕ ਸੀ। ਪਿਛਲੇ ਸਾਲ ਦੇ ਵਿੱਚ 17 ਮਿਲੀਅਨ ਦੁਨੀਆ ਦੇ ਵਿੱਚ ਜਿਹੜੀਆਂ ਵਿਕੀਆਂ, ਉਹਦੇ ਵਿੱਚੋਂ ਵੱਡੀ ਗਿਣਤੀ ਜਿਹੜੀ ਸੀ ਜਿਹੜੀ ਉਹ ਇੱਕ ਇਲੈਕਟ੍ਰਿਕ ਵਹੀਕਲ ਦੀ ਵਰਲਡ ਵਾਈਡ ਸੇਲ ਕੀਤੀ ਗਈ। ਤੇ ਚਾਈਨਾ ਵੱਲੋਂ ਜਿਹੜਾ ਜੋ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇੱਕ ਤਾਂ ਉਹਨਾਂ ਦੀ ਆਪਣੀ ਮਾਰਕੀਟ ਹੈ, ਏਸ਼ੀਆ ਦੇ ਵਿੱਚ ਹੋਰ ਮਾਰਕੀਟ ਹੈ, ਆਸਟ੍ਰੇਲੀਅਨ ਮਹਾਦੀਪ ਦੇ ਵਿੱਚ ਹੈ, ਪਰ ਯੂਰਪ ਦੇ ਵਿੱਚ ਤੇ ਹੋਰ ਕਈ ਜਗ੍ਹਾ ਤੇ USA ਵਿੱਚ ਇਹ ਰੇਟ ਜਿਹੜਾ ਥੋੜ੍ਹਾ ਜਿਹਾ ਫਲੈਟ ਹੈ ਕਿ ਇੰਨੀ ਜ਼ਿਆਦਾ ਵਿਕਰੀ ਨਹੀਂ ਹੋ ਰਹੀ। ਚੀਨ ਦਾ ਦਹਾਕਿਆਂ ਬੱਧੀ ਜਿਹੜੀ ਉਹਨਾਂ ਨੇ ਇਨਵੈਸਟਮੈਂਟ ਕੀਤੀ ਹੈ, ਅਰਲੀ 2000 ਤੋਂ ਲੈ ਕੇ ਡਿਵੈਲਪਿੰਗ ਕੰਟਰੀਜ਼ ਦੇ ਵਿੱਚੋਂ ਸਭ ਤੋਂ ਜ਼ਿਆਦਾ ਉਹਨਾਂ ਨੇ ਇਨਵੈਸਟ ਇਸ ਕੰਮ ਦੇ ਵਿੱਚ ਕੀਤਾ ਤੇ ਉਹਨਾਂ ਨੇ ਬਹੁਤ ਸਾਰੇ ਚੈਲੰਜ ਵੀ ਫੇਸ ਕੀਤੇ, ਜਿਵੇਂ ਪਹਿਲਾਂ ਦੱਸਿਆ ਗਿਆ। ਪਰ ਚੀਨ ਦੀ ਇਲੈਕਟ੍ਰਿਕ ਵਹੀਕਲ ਜਿਹੜੀ ਮਾਰਕੀਟ ਹੈ ਉਹ ਬਹੁਤ ਸਾਰੇ ਦੇਸ਼ਾਂ, ਏਸ਼ੀਅਨ, ਲੈਟਿਨ ਅਮਰੀਕਾ ਤੇ ਅਫਰੀਕਾ ਵਿੱਚ 60% ਗਰੋ ਕੀਤੀ ਹੈ ਪਿਛਲੇ 2 ਸਾਲਾਂ ਦੇ ਵਿੱਚ। ਸੋ ਚੀਨ ਦੀ ਜਿਹੜੀ ਸੈਂਟਰਲ ਤੇ ਸਟੇਟ ਗਵਰਨਮੈਂਟਸ ਨੇ ਸਬਸਿਡੀਜ਼ ਬਹੁਤ ਦਿੱਤੀਆਂ ਨੇ ਉਹਨਾਂ ਨੂੰ, ਇਲੈਕਟ੍ਰਿਕ ਵਹੀਕਲ ਕੰਪਨੀਆਂ ਨੂੰ। ਸ਼ੁਰੂ ਦੇ ਵਿੱਚ ਉਹ ਫੇਲ ਹੋਈਆਂ, ਤੇ ਕੰਪੀਟੀਸ਼ਨ ਵੀ ਹੋਇਆ, ਪਰ ਅਲਟੀਮੇਟਲੀ ਉਹਨਾਂ ਨੇ ਜਿਹੜੀ ਮਿਹਨਤ ਕੀਤੀ ਤੇ ਜਿਹੜੀ ਖੋਜ ਕੀਤੀ ਤੇ BYD ਜੋ ਦੁਨੀਆ ਦੀ ਸਭ ਤੋਂ ਵੱਧ ਇਲੈਕਟ੍ਰਿਕ ਵਹੀਕਲ ਬਣਾਉਣ ਵਾਲੀ ਗੱਡੀ ਹੈ, ਉਹੋ ਜਿਹੀਆਂ ਕੰਪਨੀਆਂ ਜਿਹੜੀਆਂ ਉਹਨਾਂ ਨੇ ਕ੍ਰੀਏਟ ਕੀਤੀਆਂ, ਉਹਦੇ ਨਾਲ ਅਲਟੀਮੇਟਲੀ ਉਹਨਾਂ ਨੂੰ ਪੇ ਆਫ ਹੋਇਆ। ਲਿਥੀਅਮ ਬੈਟਰੀ ਦੀ ਜਿੰਨੀ ਦੁਨੀਆ ਦੇ ਵਿੱਚ ਖਪਤ ਹੈ, ਉਸ ਵਿੱਚ ਉਸ ਦਾ ਬਹੁਤ ਵੱਡਾ ਹਿੱਸਾ ਇਕੱਲੇ ਚੀਨ ਦੇ ਵਿੱਚ ਪ੍ਰੋਡਿਊਸ ਹੋ ਰਿਹਾ। ਔਰ ਇੱਥੋਂ ਤੱਕ ਕਿ ਜਿਹੜੀਆਂ ਐਲੋਨ ਮਸਕ ਦੀਆਂ ਗੱਡੀਆਂ, ਉਹਨਾਂ ਵਿੱਚ ਵੀ ਇਲੈਕਟ੍ਰਿਕ ਜਿਹੜੀਆਂ ਬੈਟਰੀਜ਼ ਹੈਗੀਆਂ ਨੇ, ਉਹ ਲਿਥੀਅਮ ਦੀਆਂ ਬੈਟਰੀਜ਼ ਹੈਗੀਆਂ ਨੇ, ਉਹ ਚਾਈਨਾ ਦੀਆਂ ਬਣੀਆਂ ਹੋਈਆਂ ਨੇ ਉਹਨਾਂ ਵਿੱਚ ਬਹੁਤੀਆਂ। ਸੋ ਹਾਲਾਂਕਿ ਚੀਨ ਦੀਆਂ ਇਲੈਕਟ੍ਰਿਕ ਗੱਡੀਆਂ ਨੂੰ USA ਤੇ ਕੈਨੇਡਾ ਦੇ ਵਿੱਚ 100% ਡਿਊਟੀ ਉਹਨਾਂ ਤੇ ਲੱਗੀ ਹੋਈ ਹੈ, ਪਰ ਚਾਈਨਾ ਦੇ ਵਿੱਚ ਇੰਨੀ ਵੱਡੀ ਮਾਰਕੀਟ ਹੈ ਤੇ ਸਸਤੀਆਂ ਨੇ ਉਹਨਾਂ ਦੀਆਂ ਗੱਡੀਆਂ, ਜਿਸ ਕਰਕੇ ਦੁਨੀਆ ਦੇ ਵਿੱਚ ਜਿਹੜੇ ਇਲੈਕਟ੍ਰਿਕ ਵਹੀਕਲ ਮੇਕਰ ਨੇ, ਉਹਨਾਂ ਨੂੰ ਘਬਰਾਹਟ ਹੈ ਇਸ ਗੱਲ ਦੀ ਕਿ ਜੇ ਇਹ ਮਾਰਕੀਟ ਵਿੱਚ ਆ ਜਾਂਦੇ ਨੇ, ਫਿਰ ਸਾਡਾ ਕੀ ਬਣੇਗਾ। ਸੋ ਇਸ ਵੇਲੇ ਦੁਨੀਆ ਭਰ ਵਿੱਚ ਜਿੰਨੀਆਂ ਇਲੈਕਟ੍ਰਿਕ ਵਹੀਕਲ ਗੱਡੀਆਂ ਵਿਕੀਆਂ ਦੁਨੀਆ ਭਰ ਵਿੱਚ, ਇਹ ਸਮਝਣ ਵਾਲੀ ਗੱਲ ਹੈ ਜੀ, ਉਹਦੇ ਵਿੱਚੋਂ 70% ਚੀਨ ਦੀਆਂ ਬਣੀਆਂ ਹੋਈਆਂ ਸੀ। ਤੇ BYD company ਦੁਨੀਆ ਦੀ ਸਭ ਤੋਂ ਵੱਡੀ ਇਲੈਕਟ੍ਰਿਕ ਵਹੀਕਲ ਕੰਪਨੀ ਜਿਹੜੀ ਹੈ ਜੀ, ਗੱਡੀਆਂ ਬਣਾਉਣ ਵਾਲੀ ਬਣ ਚੁੱਕੀ ਹੈ। ਤੇ ਉਹਨਾਂ ਦੇ ਵਿੱਚ ਕਹਿੰਦੇ ਨੇ ਕਿ ਉਹਨਾਂ ਦੇ ਜਿਹੜੇ ਲੋਐਸਟ ਮਾਡਲ ਨੇ, ਉਹ 11,000 ਕੈਨੇਡੀਅਨ ਡਾਲਰ ਤੱਕ ਵੀ ਉਹਨਾਂ ਦੀ ਕੀਮਤ ਹੈ। ਸੋ ਬਹੁਤ ਸਸਤੇ ਰੇਟ ਦੇ ਵਿੱਚ ਰਣਜੀਤ ਜੀ ਉਹ ਗੱਡੀਆਂ ਦੇ ਸਕਦੇ ਨੇ, ਜੇ ਕੈਨੇਡਾ ਅਮਰੀਕਾ ਵਾਲੇ ਨੇ ਉਹ 'ਤੇ ਡਿਊਟੀਆਂ ਨਾ ਲਾਈਆਂ ਹੋਣ। ਇਹਨਾਂ ਨੂੰ ਆਪਣੀ ਇੰਡਸਟਰੀ ਬਣਾਉਣ ਲਈ ਉਹ ਲਾਉਣੀਆਂ ਵੀ ਪੈਣੀਆਂ। ਇਹ ਕਹਿੰਦੇ ਨੇ ਕਿ ਚੀਨ ਵਾਲੇ ਕੁਝ ਅਨਫੇਅਰ ਸਬਸਿਡੀਜ਼ ਆਪਣੀ ਕੰਪਨੀਆਂ ਨੂੰ ਦਿੰਦੇ ਨੇ, ਜਿਹਦੇ ਨਾਲ ਕੰਪੀਟ ਕਰਨਾ ਔਖਾ ਹੋ ਜਾਂਦਾ।
ਬਹੁਤ ਵੈਸੇ ਹੈਰਾਨੀਜਨਕ ਅੰਕੜੇ ਨੇ। ਜਿੰਨੀ ਕੀਮਤ ਤੁਸੀਂ ਦੱਸ ਰਹੇ ਹੋ, ਮੈਨੂੰ ਲੱਗਦਾ ਕਿ 100% ਟੈਰਿਫ ਨਾਲ ਵੀ ਸਸਤੀਆਂ ਪੈਣੀਆਂ ਨੇ ਜੀ ਉਹ।
ਬਿਲਕੁਲ।
ਹਾਂਜੀ, ਕਾਫੀ ਸਸਤੀਆਂ ਲੱਗਦੀਆਂ ਨੇ।